ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੇਂ ਬਣੇ ਪ੍ਰਧਾਨ Aman Arora ਵੱਲੋਂ ਨਵੇਂ ਸਾਲ ਦਾ ਪੰਜਾਬੀਆਂ ਨੂੰ ਵੱਡਾ ਤੋਹਫਾ ਦੇ ਦਿੱਤਾ ਗਿਆ ਹੈ। ਇੱਕ ਪਾਸੇ ਪੰਜਾਬ ਨੂੰ ਲਵਾਰ ਛੱਡ ਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਆਸਟ੍ਰੇਲੀਆ ਦੇ ਵਿੱਚ ਨੇ, ਯਾਨੀ ਕਿ ਆਪਣੇ ਪਰਿਵਾਰ ਦੇ ਨਾਲ ਨਵਾਂ ਸਾਲ ਇਸ ਵਾਰ ਭਗਵੰਤ ਮਾਨ ਵੱਲੋਂ ਜਿਹੜਾ ਹੈ ਆਸਟ੍ਰੇਲੀਆ ਦੇ ਵਿੱਚ ਮਨਾਇਆ ਗਿਆ। ਲੇਕਿਨ ਇੱਧਰ ਜਿਵੇਂ ਹੀ ਵਾਗਡੋਰ ਅਰਵਿੰਦ ਕੇਜਰੀਵਾਲ ਨੇ ਨਵੇਂ ਬਣੇ ਪ੍ਰਧਾਨ Aman Arora ਦੇ ਹੱਥਾਂ ਵਿੱਚ ਸੌਂਪੀ, Aman Arora ਵੱਲੋਂ ਪਹਿਲਾਂ ਹੀ ਵੱਡੇ ਧਮਾਕੇ ਕੀਤੇ ਜਾ ਰਹੇ ਨੇ। ਇੱਧਰ ਨਵੇਂ ਸਾਲ ਦੇ ਪਹਿਲੇ ਦਿਨ ਦੇ ਵਿੱਚ Aman Arora ਨੇ ਪੰਜਾਬ ਅਤੇ ਪੰਜਾਬੀਆਂ ਨੂੰ ਖੁਸ਼ ਕਰ ਦਿੱਤਾ ਹੈ, ਯਾਨੀ ਕਿ ਖੁਸ਼ੀ ਦੀ ਲਹਿਰ ਦੌੜ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ, ਚਾਹੇ ਉਹਨਾਂ ਦਾ ਐਸਸੀ ਦਾ ਸਰਟੀਫਿਕੇਟ ਹੈ, ਚਾਹੇ ਉਹਨਾਂ ਦਾ ਬੀਸੀ ਹੈ, ਚਾਹੇ ਉਹ OBC ਦਾ ਹੈ, ਚਾਹੇ ਉਹ ਆਰਓ ਦਾ ਹੈ, ਚਾਹੇ ਉਹ ਉਹਨਾਂ ਦਾ ਇਨਕਮ ਦਾ ਹੈ, ਚਾਹੇ ਉਹਨਾਂ ਦੇ ਹੋਰ ਦਸਤਾਵੇਜ਼ ਹੈ। ਯਾਨੀ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਜਾ ਕੇ ਹੁਣ ਧੱਕੇ ਨਹੀਂ ਖਾਣੇ ਪੈਣਗੇ, ਆਪਣਾ ਟਾਈਮ ਜਿਹੜਾ ਹੈ ਵੇਸਟ ਨਹੀਂ ਕਰਨਾ ਪਵੇਗਾ। ਨਾ ਹੀ ਤਹਿਸੀਲਦਾਰ ਦੇ ਕੋਲ ਜਾਣਾ ਪਵੇਗਾ, ਨਾ ਹੀ ਪਟਵਾਰੀ ਦੇ ਕੋਲ ਤੇ ਨਾ ਹੀ ਸਰਪੰਚ ਦੇ ਕੋਲ ਅਤੇ ਨਾ ਹੀ ਕਾਨੂੰਗੋ ਦੇ ਕੋਲ। ਯਾਨੀ ਕਿ ਜੋ ਵੀ ਕਾਗਜ਼ ਪੱਤਰ, ਡਾਕੂਮੈਂਟ ਬਣਵਾਉਣੇ ਨੇ, ਉਹਨੂੰ ਸਾਰਾ ਡਿਜੀਟਲ ਕਰਨ ਦੇ ਸੰਕੇਤ ਦੇ ਦਿੱਤੇ ਗਏ ਨੇ Aman Arora ਵੱਲੋਂ। ਨਵੇਂ ਬਣੇ ਪ੍ਰਧਾਨ ਆਮ ਆਦਮੀ ਪਾਰਟੀ ਦੇ Aman Arora ਨੇ ਕਿਹਾ ਕਿ ਇਹ ਸਾਰੀਆਂ ਸੇਵਾਵਾਂ ਇਸ ਮਹੀਨੇ ਦੇ ਵਿੱਚ ਸਾਰੇ ਪੰਜਾਬ ਵਾਸੀਆਂ ਨੂੰ ਮਿਲਣਗੀਆਂ। ਯਾਨੀ ਕਿ ਹੁਣ ਤੁਹਾਨੂੰ ਨੰਬਰਦਾਰ ਕੋਲ ਜਾਣ ਦੀ ਲੋੜ ਨਹੀਂ, ਸਰਪੰਚ ਕੋਲ, ਪਟਵਾਰੀ ਕੋਲ, ਕਾਨੂੰਗੋ ਕੋਲ, ਐਸਡੀਐਮ ਕੋਲ, ਯਾਨੀ ਕਿ ਘਰ ਬੈਠੇ ਤੁਹਾਨੂੰ ਡਿਜੀਟਲ ਸਰਟੀਫਿਕੇਟ ਮਿਲਣਗੇ। ਜਿਸ ਤਰ੍ਹਾਂ ਅਮਰੀਕਾ, ਇੰਗਲੈਂਡ ਜਾਂ ਕੈਨੇਡਾ ਵਰਗੀਆਂ ਕੰਟਰੀਆਂ ਦੇ ਵਿੱਚ ਹੁੰਦਾ ਹੈ, ਉਹੀ ਤਕਨੀਕ Aman Arora ਪੰਜਾਬ ਦੇ ਲੋਕਾਂ ਵਾਸਤੇ ਲਾਂਚ ਕਰ ਰਿਹਾ ਹੈ। ਉਹਨਾਂ ਕਿਹਾ ਕਿ ਇਹਦੇ ਨਾਲ ਲੋਕ ਵੀ ਸੁਖਾਲੇ ਹੋਣਗੇ, ਟਾਈਮ ਦੀ ਬਚਤ ਵੀ, ਸਮੇਂ ਦੀ ਵੀ ਬਚਤ ਹੋਵੇਗੀ ਅਤੇ ਲੋਕਾਂ ਨੂੰ ਵਾਰ-ਵਾਰ ਦਫ਼ਤਰਾਂ ਦੇ ਚੱਕਰ ਨਹੀਂ ਲਾਉਣੇ ਪੈਣਗੇ। ਯਾਨੀ ਕਿ ਸਾਰਾ ਡਿਜੀਟਲ ਕਰ ਦੇਵੇਗੀ ਸਿਸਟਮ ਇਸ ਮਹੀਨੇ ਦੇ ਵਿੱਚ ਵਿੱਚ। ਯਾਨੀ ਕਿ ਹੁਣ ਸੁਵਿਧਾ ਸੈਂਟਰ ਜਾਣ ਦੀ ਲੋੜ ਨਹੀਂ, ਸਰਪੰਚ ਕੋਲ, ਨੰਬਰਦਾਰ ਕੋਲ ਜਾਣ ਦੀ ਲੋੜ ਨਹੀਂ, ਉਹ ਸਾਰਾ ਕੰਮ ਆਪਾਂ ਘਰ ਬੈਠੇ ਕਰਵਾ ਸਕਦੇ ਹਾਂ। ਵੱਡਾ ਉਪਰਾਲਾ ਨਵੇਂ ਬਣੇ ਪ੍ਰਧਾਨ Aman Arora ਵੱਲੋਂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹ ਮੇਰੇ ਵੱਲੋਂ ਤੋਹਫਾ ਹੈ ਪੰਜਾਬ ਵਾਸੀਆਂ, ਪੰਜਾਬ ਦੇ ਲੋਕਾਂ ਨੂੰ। ਇੱਕ ਪਾਸੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ 2025 ਦੀ ਮੁਬਾਰਕਬਾਦ ਵੀ ਦਿੱਤੀ। ਧੰਨਵਾਦ।